ਗੁਰੂ ਸਾਹਿਬ ਨੇ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਇਹ ਗੋਂਡ ਰਾਗ ਦੇ ਇਸ ਸ਼ਬਦ ਦੇ ਵਿੱਚ ਜੋ ਸਾਨੂੰ ਉਪਦੇਸ਼ ਦਿੱਤਾ ਹੈ 862 ਅੰਗ ਤੇ, ਕਿ ਭਾਈ ਸਭ ਕੁਝ ਕਰਨ ਕਰਾਉਣ ਵਾਲਾ ਉਹ ਆਪ ਹੀ ਹੈ। ਸਭ ਕਰਤਾ, ਸਭ ਭੁਗਤਾ, ਸੁਣਨ ਵਾਲਾ ਵੀ ਆਪ, ਵੇਖਣ ਵਾਲਾ ਵੀ, ਵੇਖ ਵੀ ਉਹੀ ਰਿਹਾ, ਗੁਪਤ ਵੀ ਉਹ ਹੈ ਤੇ ਪ੍ਰਗਟ ਵੀ ਉਹ ਹੈ, ਪੈਦਾ ਕਰਨ ਵਾਲਾ ਵੀ ਉਹੀ, ਪਰਲੋਂ ਵੀ ਉਹੀ ਕਰਦਾ ਹੈ। ਸਾਰੀ ਜਗ੍ਹਾ ਤੇ ਵਿਆਪਤ ਵੀ ਕਰਤਾ ਪੁਰਖ ਹੈ, ਅਲਿਪਤੋ ਕਰਤਾ, ਆਪ ਹੀ ਲਿਪਤ ਵੀ ਹੈ, ਔਰ ਨਿਰਲੇਪ ਵੀ ਉਹੀ ਹੈ। ਵਕਤਾ ਰੂਪ ਵੀ ਆਪ ਹੈ, ਸਰੋਤਾ ਬੁੱਝਣ ਵਾਲਾ, ਸਮਝਣ ਵਾਲਾ, ਸਿੱਖ ਰੂਪ ਵੀ ਆਪ ਹੈ। ਇਸ ਕਰਕੇ ਉਹ ਸਭ ਕੁਝ ਕਰਦਾ ਹੈ। ਨਿਰਗੁਣ ਵੀ ਉਹੀ, ਸਰਗੁਣ ਵੀ ਉਹੀ, ਦੋਨੇ ਉਹਦੇ ਹੀ ਰੂਪ ਹਨ। ਗੁਰ ਪ੍ਰਸਾਦ ਨਾਨਕ ਸਮਦ੍ਰਿਸ਼ਟਾ, ਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਇਹ ਸਮਦ੍ਰਿਸ਼ਟੀ ਹੈ ਬ੍ਰਹਮ ਗਿਆਨ ਅਵਸਥਾ ਵਿੱਚ, ਇਹ ਗੁਰੂ ਕਿਰਪਾ ਨਾਲ ਪ੍ਰਾਪਤ ਹੁੰਦੀ ਹੈ। ਇਹ ਜੋ ਪੰਕਤੀ ਹੈ ਕਿ ਸਮਦ੍ਰਿਸ਼ਟਾ ਕੈਸੀ ਹੋਵੇ, ਇਹਨੂੰ ਆਪਾਂ ਜਦੋਂ ਸਮਝਾਂਗੇ ਤਾਂ ਬਹੁਤ ਪਿਆਰੀ ਸਾਖੀ ਭਾਈ ਘਨੱਈਆ ਜੀ ਦੀ, ਜੋ ਅਕਸਰ ਆਪਾਂ ਪੜ੍ਹਦੇ ਸੁਣਦੇ ਰਹਿੰਦੇ ਹਾਂ। ਭਾਈ ਘਨੱਈਆ ਜੀ ਧੰਮਨ ਗੋਤ ਖੱਤਰੀ ਪਰਿਵਾਰ ਵਿੱਚੋਂ ਸਨ ਤੇ ਇਹਨਾਂ ਦਾ ਪਿੰਡ ਸੀ ਸਹੋਦਰਾ। ਬਹੁਤ ਵੱਡਾ ਵਪਾਰਕ ਕੇਂਦਰ ਸੀ, ਵੱਡਾ ਪਿੰਡ ਸੀ ਸਹੋਦਰਾ। 100 ਦਰੇ ਤੋਂ ਪਿਆ, 100 ਦਰ ਸੀ, 100 ਦਰਵਾਜ਼ਾ ਸੀ ਉਹਦਾ। ਜਿਵੇਂ ਪੁਰਾਣੇ ਪਿੰਡਾਂ ਦੇ ਵਿੱਚ ਚਾਰ ਦਰਵਾਜ਼ੇ ਹੁੰਦੇ ਆ, ਕਿਸੇ ਪਿੰਡ ਛੇ ਵੀ, ਉੱਥੇ 100 ਦਰ। ਉਹ 100 ਦਰਾਂ ਤੋਂ ਸਹੋਦਰਾ ਬਣਿਆ, ਜਿੱਥੇ ਦੇ ਭਾਈ ਘਨੱਈਆ ਜੀ ਹੋਏ। ਖੱਤਰੀ ਪਰਿਵਾਰ ਵਿੱਚ ਧੰਮਨ ਗੋਤ ਹੈ ਤੇ ਚੰਗੇ ਵੱਡੇ ਸ਼ਾਹੂਕਾਰ ਦੇ ਪੁੱਤਰ ਸੀ, ਪਰ ਬਿਰਤੀ ਜਿਹੜੀ ਆ ਸੇਵਾ ਵਾਲੀ ਹੋ ਜਾਣੀ। ਬਾਜ਼ਾਰ ਵਿੱਚ ਜੇ ਕੋਈ ਸਮਾਨ ਢੋਂਦਾ ਗਰੀਬ ਮਿਲ ਜਾਣਾ, ਉਹਦਾ ਸਮਾਨ ਫੜ ਕੇ ਆਪ ਢੋਣ ਲੱਗ ਜਾਣਾ। ਪਿਤਾ ਨੂੰ ਲੋਕਾਂ ਨੇ ਕਹਿਣਾ ਵੀ ਤੇਰਾ ਪੁੱਤ ਕਮਲਾ ਹੋਇਆ ਫਿਰਦਾ, ਤੂੰ ਕਿੱਡਾ ਵੱਡਾ ਸ਼ਾਹੂਕਾਰ, ਉਹ ਕੀ ਐਵੇਂ ਨਿੱਕੇ ਨਿੱਕੇ ਨੀਚਤਾ ਦੇ ਕੰਮ ਕਰਦਾ। ਬਹੁਤ ਸਮਝਾਉਣਾ, ਪਰ ਇਹ ਭਾਈ ਘਨੱਈਏ ਦੀ ਲਗਨ ਸੀ ਪ੍ਰਮਾਤਮਾ ਦੀ ਪ੍ਰਾਪਤੀ ਦੀ, ਬੈਰਾਗ ਵਿੱਚ ਰਹਿਣਾ। ਜਿਵੇਂ ਬਚਨ ਆਉਂਦੇ, ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਇਹੋ ਜਿਹਾ ਗੁਰਮੁਖ ਮਿਲ ਜੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕੋਈ ਗੁਰਸਿੱਖ ਮਿਲ ਗਿਆ।
ਉਹ ਕਹਿੰਦੇ, ਭਾਈ ਘਨੱਈਆ ਵੀ ਠੀਕ ਹੈ, ਇੱਕ ਸੰਸਾਰ ਦੀ ਸੇਵਾ ਹੈ ਇਹ ਜਿਹੜੀ ਹੈ ਲੋਕ ਭਲਾਈ, ਇਹਦੇ ਨਾਲ ਸ਼ੁਭ ਕਰਮ ਬਣ ਜਾਂਦੇ ਆ, ਅਗਲਾ ਜਨਮ ਕੋਈ ਚੰਗਾ ਮਿਲ ਜੂਗਾ, ਪਰ ਮੁਕਤੀ ਜਿਹੜੀ ਹੈ ਉਹ ਗੁਰੂ ਦਰ ਦੀ ਸੇਵਾ ਨਾਲ ਮਿਲਣੀ ਹੈ। ਇਸ ਕਰਕੇ ਗੁਰੂ ਘਰ ਦੀ ਸੇਵਾ, ਗੁਰੂ ਦੇ ਦਰ ਦੀ ਸੇਵਾ, ਇਹ ਸਭ ਤੋਂ ਵੱਡੀ ਸੇਵਾ। ਬਾਕੀ ਜਿਹੜੀਆਂ ਇਦੋਂ ਥੱਲੇ ਨੇ ਸੇਵਾ, ਚਾਹੇ ਉਹ ਕੋਈ ਆਮ ਮਨੁੱਖਾਂ ਦੀ ਕਰੋ, ਕੋਈ ਗਰੀਬ ਦੀ ਕਰਦਾ, ਕੋਈ ਬਿਮਾਰ ਦੀ ਕਰਦਾ, ਉਹ ਸੇਵਾਵਾਂ ਕਰਨ ਨਾਲ ਅਗਲਾ ਜਨਮ ਮਿਲ ਜੂਗਾ। ਸਤੋਗੁਣੀ ਸੁਭਾਅ ਵਾਲਾ ਵੀ ਕੋਈ ਇਹੋ ਜਿਹਾ ਜਨਮ ਚੰਗਾ, ਪਰ ਮੁਕਤੀ ਕੇਵਲ ਤੇ ਕੇਵਲ ਗੁਰੂ ਦੀ ਸੇਵਾ ਨਾਲ ਮਿਲਣੀ ਹੈ। ਇਹ ਗੱਲ ਦੀ ਜਾਂਚ ਹੋਈ ਤਾਂ ਭਾਈ ਘਨੱਈਆ ਜੀ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਆ ਗਏ। ਗੁਰਮਤਿ ਧਾਰਨ ਕਰ ਲਈ, ਸਿੱਖੀ ਧਾਰਨ ਕਰਕੇ ਉਪਦੇਸ਼ ਗ੍ਰਹਿਣ ਕਰ ਲਿਆ, ਨਾਮ ਜਪਣ ਲੱਗ ਗਏ, ਸੇਵਾ ਕਰਨ ਲੱਗ ਗਏ। ਤੇ ਸੇਵਾ ਫਿਰ ਜੋ ਫੜ ਲਈ ਉਹ ਸੀ ਪਾਣੀ ਲਿਆਉਣ ਦੀ। ਉਹਨਾਂ ਸਮਿਆਂ ਵਿੱਚ ਇਹ ਵੱਡੀ ਸੇਵਾ ਸੀ ਜਲ ਢੋਣਾ, ਕਿਉਂਕਿ ਜਿੱਥੇ ਸੰਗਤ ਆਉਂਦੀ ਜਲ ਲਿਆ ਲਿਆ ਕੇ ਰੱਖਣਾ, ਗੁਰੂ ਕੇ ਲੰਗਰਾਂ ਵਿੱਚ ਜਲ ਢੋਣਾ, ਐਸੀ ਸੇਵਾ ਦਾ ਪਿਆ। ਫਿਰ ਦਸਵੇਂ ਪਾਤਸ਼ਾਹ ਜੀ ਦਾ ਸਮਾਂ ਆ ਗਿਆ, ਜੰਗ ਯੁੱਧ ਸ਼ੁਰੂ ਹੋ ਗਏ ਅਨੰਦਪੁਰ ਸਾਹਿਬ। ਭਾਈ ਘਨੱਈਆ ਜੀ ਹੁਣ ਜੰਗ ਯੁੱਧ ਹੋ ਹੀ ਜਾਂਦਾ, ਉੱਥੇ ਵੀ ਜਲ ਛਕਾਈ ਜਾਂਦੇ ਆ। ਹੁਣ ਜਲ ਛਕਾਉਂਦੇ ਤੇ ਕੈਸਾ ਐਸਾ ਖੇਡ ਹੈ ਕਿ ਜਦੋਂ ਪਾਣੀ ਪਿਆਉਂਦੇ ਜ਼ਖਮੀ ਹੋ ਜਾਂਦਾ ਕੋਈ ਸਿੱਖ। ਜਿਹੜੇ ਕੋਈ ਤੁਸੀਂ ਗਏ ਹੋ ਅਨੰਦਪੁਰ ਸਾਹਿਬ, ਉਹ ਸਥਾਨ ਜਿੱਥੇ ਭਾਈ ਘਨੱਈਆ ਜੀ ਦੀ ਹੁਣ ਵੀ ਮਸ਼ਕ ਪਈ ਹੈ, ਸਥਾਨ ਦੇਖਿਆ, ਦਰਸ਼ਨ ਕੀਤੇ ਹੋਣੇ ਆ। ਤੇ ਭਾਈ ਘਨੱਈਆ ਜੀ ਜਲ ਭਰਦੇ ਆ, ਜਾ ਕੇ ਛਕਾਉਂਦੇ ਆ, ਜ਼ਖਮੀ ਸਿੱਖ ਜਲ ਛਕਦੇ, ਫਿਰ ਜੰਗ ਲੜਦੇ ਆ। ਅਨੰਦਪੁਰ ਸਾਹਿਬ ਦੇ ਵਿੱਚ ਤੁਰਕਾਂ ਨਾਲ ਬਹੁਤ ਭਿਆਨਕ ਜੰਗ ਹੋ ਰਿਹਾ ਸੀ। ਤੁਰਕਾਂ ਦੇ ਵੱਡੇ ਵੱਡੇ ਸੂਰਮੇ ਉਹ ਜੰਗ ਕਰੇ, ਪੂਰਾ ਜ਼ੋਰ ਲਾ ਰਹੇ ਆ। ਇੱਕ ਰੋਪੜ ਦਾ ਪਠਾਨ ਸੀ ਜਿਹੜਾ ਉਸ ਜੰਗ ਵਿੱਚ ਇਹ ਕਹਿੰਦਾ ਸੀ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਉਂ। ਇੰਨੀ ਨਫ਼ਰਤ ਸੀ ਉਹਦੇ ਅੰਦਰ ਤੇ ਇੰਨਾ ਹੰਕਾਰ ਸੀ। ਉਹ ਵੀ ਜੰਗ ਵਿੱਚ ਜੂਝ ਰਿਹਾ, ਜੂਝਦਾ ਜੂਝਦਾ ਉਹ ਲੜਦਾ ਲੜਦਾ ਜ਼ਖਮੀ ਹੋ ਕੇ ਡਿੱਗ ਪਿਆ ਧਰਤੀ ਤੇ। ਇੰਨੀ ਪਿਆਸ ਲੱਗੀ ਕਿ ਪਾਣੀ ਪਾਣੀ ਪੁਕਾਰੇ, ਉਹਦੀ ਕੋਈ ਸਾਰ ਨਾ ਲਵੇ, ਉਹਦੇ ਨਾਲ ਦੇ ਵੀ ਸਾਰ ਨਾ ਲੈਣ ਜਿਹੜਾ ਮੁਖੀ ਹੋ ਕੇ ਲੜਨ ਆਇਆ ਸੀ। ਭਾਈ ਘਨੱਈਆ ਜੀ ਨੂੰ ਆਵਾਜ਼ ਸੁਣ ਗਈ ਤੇ ਉਹਦੀ ਪੁਕਾਰ ਸੁਣ ਕੇ ਭੱਜ ਕੇ ਉਹਦੇ ਕੋਲ ਆ ਗਏ ਤੇ ਉਹਨੂੰ ਪਾਣੀ ਪਿਆਤਾ।
ਜਿਹੜਾ ਦੇਖੋ ਇਹ ਕਹਿ ਰਿਹਾ ਸੀ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਵੱਢ ਕੇ ਲਿਆਉਂਗਾ, ਐਡਾ ਉਹਦੇ ਅੰਦਰ ਨਫ਼ਰਤ, ਐਡਾ ਹੰਕਾਰ। ਜਦੋਂ ਜ਼ਖਮੀ ਹੋਇਆ ਪਾਣੀ ਪੁਕਾਰਦਾ, ਉਹਦੇ ਨਾਲ ਦਿਆਂ ਨੇ ਨਹੀਂ ਪਿਆਇਆ, ਭਾਈ ਘਨੱਈਏ ਨੇ ਭੱਜ ਕੇ ਜਲ ਛਕਾ ਤਾ। ਤੇ ਪਾਣੀ ਹੁਣ ਪਿਆਈ ਜਾਂਦੇ ਆ, ਕੋਈ ਵਿਤਕਰਾ ਨਹੀਂ। ਜਿਨ੍ਹਾਂ ਦੀ ਦ੍ਰਿਸ਼ਟੀ ਉਹ ਇਹ ਬਿਰਤੀ ਹੋ ਗਈ ਸੀ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਾਈ। ਗੁਰੂ ਕਿਰਪਾ ਦੇ ਨਾਲ ਇਹਨੂੰ ਸਮਦ੍ਰਿਸ਼ਟਤਾ ਕਹਿੰਦੇ ਆ। ਉਹ ਪਠਾਣ ਨੇ ਸਿੱਖ ਦਾ ਚਿਹਰਾ ਵੇਖਿਆ, ਪਾਣੀ ਵਾਲੀ ਮਸ਼ਕ ਕੋਲ ਬੇਨਤੀ ਕਰਕੇ ਜੀ ਦਾਨ ਮੰਗਿਆ। ਭਾਈ ਘਨੱਈਆ ਕਹਿੰਦੇ, ਲੈ ਭਾਈ ਪਾਣੀ ਪੀ ਲਾ, ਹਾਜ਼ਰ ਹੈ। ਪਠਾਣ ਕਹਿੰਦਾ, ਉਹ ਸਿੱਖਾ, ਮੇਰੇ ਤਾਂ ਹੱਥ ਵੀ ਕੰਮ ਨਹੀਂ ਕਰਦੇ, ਪੀਣ ਜੋਗਾ ਵੀ ਨਹੀਂ ਹੈ, ਮੈਂ ਇੰਨਾ ਜ਼ਖਮੀ ਹੋ ਗਿਆ, ਮੈਂ ਨਹੀਂ ਉੱਠ ਕੇ ਪੀ ਸਕਦਾ। ਭਾਈ ਘਨੱਈਏ ਨੇ ਉਹਨੂੰ ਗੋਡੇ ਦਾ ਸਹਾਰਾ ਦੇ ਕੇ ਆਪਣੇ ਹੱਥ ਦੀ ਚੁਲੀ ਬਣਾ ਕੇ ਉਹਦੇ ਮੂੰਹ ਨੂੰ ਲਾਈ ਤੇ ਪਾਣੀ ਪਿਆਤਾ। ਪਾਣੀ ਪੀ ਕੇ ਕਹਿੰਦਾ, ਵਾਹ ਖੁਦਾ, ਮਾਰਨ ਵਾਲੇ ਵੀ ਸਿੱਖ ਤੇ ਪਾਣੀ ਪਿਆ ਕੇ ਬਚਾਉਣ ਵਾਲੇ ਵੀ ਸਿੱਖ ਕਿਹੋ ਜਿਹੇ ਨੇ। ਭਾਈ ਘਨੱਈਆ ਨੇ ਦੱਸਿਆ, ਕਿਉਂ ਇਹ ਜਿਹੜਾ ਸਮਾਂ ਹੈ ਕਿ ਲੜਨ ਵਿੱਚ, ਤੁਹਾਡੇ ਲੜਾਈ ਜੰਗ ਵਿੱਚ ਤੇ ਸਾਡੇ ਸਿੱਖਾਂ ਦੇ, ਮੇਰੇ ਗੁਰੂ ਦੇ ਜੰਗ ਵਿੱਚ ਬਹੁਤ ਵੱਡਾ ਅੰਤਰ ਹੈ। ਤੁਸੀਂ ਲੜਦੇ ਹੋ ਬੇਈਮਾਨੀ ਛਲ ਫਰੇਬ ਨਾਲ, ਮੇਰੇ ਸਤਿਗੁਰੂ ਨੇ ਜੰਗ ਲੜਨੀ ਧਰਮੀ ਜੰਗ ਸਿਖਾਈ ਹੈ, ਇੱਥੇ ਕੋਈ ਨਫ਼ਰਤ ਨਹੀਂ। ਤੇ ਉਹ ਉਸ ਵੇਲੇ ਕਹਿਣ ਲੱਗਿਆ ਵੀ ਕਾਸ਼ ਜੇ ਮੈਂ ਸਿੱਖ ਹੁੰਦਾ ਤਾਂ ਕਿੰਨਾ ਚੰਗਾ ਸੀ, ਕਿੰਨਾ ਪਿਆਰ ਹੈ ਇਹਨਾਂ ਵਿੱਚ। ਹੁਣ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਸਿੱਖਾਂ ਨੇ ਵੇਖ ਲਿਆ ਤੇ ਜਦੋਂ ਉਸ ਪਠਾਣ ਨੂੰ ਪਿਆ ਜਿਹੜਾ ਇਹੋ ਜਿਹੀਆਂ ਗੱਲਾਂ ਕਰਦਾ ਸੀ, ਸਿੱਖਾਂ ਨੂੰ ਗੁੱਸਾ ਆਇਆ। ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲੇ ਸ਼ਿਕਾਇਤ ਕੀਤੀ ਆ ਕੇ, ਮਹਾਰਾਜ ਅਸੀਂ ਦੁਸ਼ਮਣ ਨਾਲ ਲੋਹਾ ਲੈਂਦੇ ਹਾਂ, ਜ਼ਖਮੀ ਕਰਦੇ ਹਾਂ, ਮਾਰਦੇ ਹਾਂ, ਤੇ ਇਹੋ ਜਿਹਾ ਪਠਾਣ ਜਿਹੜਾ ਇਹੋ ਜਿਹੀਆਂ ਹੰਕਾਰੀ ਗੱਲਾਂ ਬੋਲਦਾ, ਸਾਤੋਂ ਮਸਾਂ ਨੂੰ ਜ਼ਖਮੀ ਕਰਕੇ ਸੁੱਟਿਆ ਤੋਂ ਆਪ ਵੀ ਪਾਣੀ ਨਹੀਂ ਸੀ ਪੀ ਹੁੰਦਾ। ਘਨੱਈਆ ਭੱਜ ਭੱਜ ਕੇ ਉਹਦੇ ਮੂੰਹ ਨੂੰ ਆਪ ਚੁਲਾ ਹੱਥ ਲਾ ਪਾਣੀ ਪਿਆਉਂਦਾ ਹੈ। ਗੁਰੂ ਪਾਤਸ਼ਾਹ ਮਹਾਰਾਜ ਹੁਣ ਭਾਈ ਘਨੱਈਏ ਦੀ ਜਿਹੜੀ ਅੰਤਰੀਵ ਅਵਸਥਾ ਉਹ ਤੋਂ ਜਾਣਦੇ ਆ ਕਲਗੀਧਰ ਪਾਤਸ਼ਾਹ, ਪਰ ਸਾਰਿਆਂ ਨੂੰ ਸਮਝਾਉਣਾ ਹੈ ਤੇ ਭਾਈ ਘਨੱਈਏ ਨੂੰ ਸੱਦ ਲਿਆ। ਭਾਈ ਘਨੱਈਆ, ਤੇਰੀ ਸ਼ਿਕਾਇਤ ਆਈ ਹੈ ਭਾਈ। ਕਹਿੰਦਾ ਮਹਾਰਾਜ ਦੱਸੋ, ਹਾਜ਼ਰ ਹਾਂ। ਕਹਿੰਦੇ ਤੂੰ ਸਿੱਖ ਕਹਿੰਦੇ ਵੀ ਦੁਸ਼ਮਣਾਂ ਨੂੰ ਪਾਣੀ ਪਿਆਉਣਾ। ਨਹੀਂ ਮਹਾਰਾਜ, ਮੈਂ ਤਾਂ ਨਹੀਂ ਕਿਸੇ ਦੁਸ਼ਮਣ ਨੂੰ ਪਿਆਇਆ। ਕੋਲ ਖੜੇ ਸਿੱਖ ਕਹਿੰਦੇ ਮਹਾਰਾਜ ਦੇਖੋ ਕਿੱਡਾ ਝੂਠ ਹੈ, ਅਸੀਂ ਆਪ ਵੇਖਿਆ, ਇਹਨੇ ਪਿਆਇਆ, ਇਹਨੇ ਤਾਂ ਸਗੋਂ ਉਸ ਨੂੰ ਵੀ ਪਿਆਇਆ ਜਿਹੜਾ ਪਠਾਣ ਇਹੋ ਜਿਹੀਆਂ ਗੱਲਾਂ ਮਹਾਰਾਜ ਕਿ ਕਹਿੰਦਾ ਸੀ, ਉਹ ਪਠਾਣ ਰੋਪੜੀਆ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢੂੰ। ਉਹ ਜ਼ਖਮੀ ਕਰਕੇ ਸੁੱਟਿਆ ਮਹਾਰਾਜ, ਮਰਦਾ ਸੀ ਉਹ ਤਾਂ। ਅਸੀਂ ਵੇਖਿਆ ਇਹਨੇ ਪਾਣੀ ਪਿਆ ਕੇ ਫੇਰ ਉਹਨੂੰ ਸਾਹ ਪਾ ਤੇ। ਗੁਰੂ ਪਾਤਸ਼ਾਹ ਮਹਾਰਾਜ, ਇਹ ਝੂਠ ਬੋਲੀ ਜਾਂਦਾ ਹੈ। ਮਹਾਰਾਜ ਕਹਿੰਦੇ, ਭਾਈ ਘਨੱਈਆ ਝੂਠ ਬੋਲਦਾ? ਕਹਿੰਦਾ, ਨਾ ਮਹਾਰਾਜ, ਮੈਂ ਨਹੀਂ ਕਿਸੇ ਦੁਸ਼ਮਣ ਨੂੰ ਪਾਣੀ ਪਿਆਇਆ। ਫੇਰ ਕਿਹਨੂੰ? ਮਹਾਰਾਜ, ਮੈਂ ਤਾਂ ਕਿਸੇ ਨੂੰ ਵੀ ਨਹੀਂ ਪਿਆਉਂਦਾ ਮਹਾਰਾਜ, ਮੈਂ ਤਾਂ ਤੈਨੂੰ ਪਾਣੀ ਪਿਆ ਰਿਹਾ ਕਲਗੀਆਂ ਵਾਲਿਆ। ਇੱਧਰ ਵੀ ਤੂੰ, ਉੱਧਰ ਵੀ ਤੂੰ, ਸਾਰਿਆਂ 'ਚ ਤੂੰ ਹੀ ਵਰਤਦਾ ਹੈ। ਇਹ ਹੈ ਸਿੱਖ ਦੀ ਦ੍ਰਿਸ਼ਟੀ ਕਿ ਆਪਣੇ ਗੁਰੂ ਨੂੰ ਬ੍ਰਹਮ ਜਾਣਨਾ, ਆਪਣੇ ਗੁਰੂ ਨੂੰ ਪਰਮੇਸ਼ਰ ਜਾਣਨਾ ਹੈ। ਜਿੱਦਾਂ ਇਹ ਬਿਰਤੀ ਬਣ ਗਈ ਨਾ, ਉਦੋਂ ਸਾਡੀ ਭਾਵਨਾ ਬੱਝਣੀ ਹੈ। ਮਹਾਰਾਜ ਕਿਰਪਾ ਕਰੋ, ਇਹ ਸ਼ਰਧਾ ਰੱਖੀਏ। ਕੱਲਾ ਇਹ ਨਹੀਂ ਕਿ ਮਹਾਰਾਜ ਨੇ ਸਮਾਜ ਸੁਧਾਰ ਕੀਤਾ ਜੀ, ਐਂ ਕੀਤਾ, ਸਾਨੂੰ ਸੱਚੀ ਕਿਰਤ ਦੱਸੀ, ਫਲਾਣਾ ਦੱਸਿਆ, ਢਿਮਕਾਣਾ, ਇਹ ਤਾਂ ਬਹੁਤ ਉਰੇ ਦੀਆਂ ਗੱਲਾਂ ਨੇ। ਜਿੱਦੇ ਸਿੱਖ ਦੀ ਬਿਰਤੀ ਇਹ ਬਣ ਗਈ, ਮੇਰਾ ਗੁਰੂ ਬ੍ਰਹਮ ਸਰੂਪ ਹੈ, ਪ੍ਰਮਾਤਮਾ ਹੈ, ਫੇਰ ਕਿਰਪਾ ਹੋਣੀ ਹੈ। ਭਾਈ ਘਨੱਈਆ ਕਹਿੰਦਾ, ਮਹਾਰਾਜ, ਮੈਂ ਤਾਂ ਜਿੱਧਰ ਦੇਖਦਾ ਸਿੱਖਾਂ ਵੱਲ ਵੀ ਮੈਨੂੰ ਤੂੰ ਦਿਸਦਾ, ਉੱਧਰ ਦੇਖਦਾ ਉੱਧਰ ਵੀ ਤੂੰ ਹੀ ਦਿਸਦਾ ਹੈ। ਮੈਨੂੰ ਤਾਂ ਜਦੋਂ ਕੋਈ ਆਵਾਜ਼ ਮਾਰਦਾ, ਮਹਾਰਾਜ, ਸੱਚੀ ਗੱਲ ਇਹ ਹੈ, ਤੁਸੀਂ ਹੀ ਆਵਾਜ਼ ਮਾਰਦੇ ਦੀਂਹਦੇ ਹੋ। ਸਤਿਗੁਰੂ, ਹੁਣ ਦੱਸੋ, ਜਦੋਂ ਤੁਸੀਂ ਆਵਾਜ਼ ਮਾਰੋ, ਪਾਣੀ ਮੰਗੋ, ਮੈਂ ਤੁਹਾਡਾ ਸਿੱਖ ਪਿਆਵਾਂ ਨਾ? ਇਹ ਕਿਵੇਂ ਹੋ ਸਕਦਾ ਹੈ? ਗੁਰੂ ਕਲਗੀਧਰ ਪਾਤਸ਼ਾਹ ਖੁਸ਼ ਹੋਏ, ਮਲ੍ਹਮ ਪੱਟੀ ਕੋਲੋਂ ਦੇਤੀ। ਕਹਿੰਦੇ, ਫਿਰ ਕੱਲਾ ਪਾਣੀ ਨਾ ਪਿਆਇਆ ਕਰ ਘਨੱਈਆ, ਮੇਰੇ ਜ਼ਖਮਾਂ ਤੇ ਮਲ੍ਹਮ ਪੱਟੀ ਵੀ ਕਰ ਦਿਆ ਕਰ। ਕਲਗੀਧਰ ਨੇ ਦੱਸਤਾ, ਸਿੱਖੋ, ਮੈਂ ਹੀ ਹਾਂ ਸਭ ਕੁਝ। ਕਰਤਾ ਪੁਰਖ ਇਹ ਸੰਕੇਤ ਦੇਤੇ ਕਿ ਮੇਰਾ ਹੀ ਸਾਰੇ ਰੂਪ ਨੇ ਸਾਜੇ, ਜੰਗਾਂ ਜੁੱਧਾਂ ਮੇਰੇ ਲਈ ਇੱਕ ਖੇਡ ਹੈ। ਸੰਸਾਰ ਦਾ ਭਲਾ ਕਰਨਾ ਹੈ, ਸੰਸਾਰ ਨੂੰ ਉਪਦੇਸ਼ ਦੇਣਾ ਹੈ। ਤੇ ਇਸ ਤਰ੍ਹਾਂ ਦੀ ਬਿਰਤੀ ਜਿਹੜੀ ਹੈ, ਇਹ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦੀ ਹੈ। ਮਹਾਰਾਜ ਬਚਨ ਕਰਦੇ, ਗੁਰ ਪ੍ਰਸਾਦ ਨਾਨਕ ਸਮਦ੍ਰਿਸ਼ਟਾ। ਗੁਰੂ ਦੀ ਕਿਰਪਾ ਨਾਲ ਇਹ ਸਮਦ੍ਰਿਸ਼ਟਤਾ ਪ੍ਰਾਪਤ ਹੁੰਦੀ ਹੈ। ਆਓ, ਹੁਣ ਸਮਾਂ ਹੋ ਗਿਆ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਬਖਸ਼ਣ। ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।